ਇਹ ਸਭ ਬਹੁਤ ਸਾਲਾਂ ਤੋਂ Canada ਦੇ ਵਿੱਚ ਲੋਕਾਂ ਦਾ ਆਉਣਾ ਤੇ ਜਾਣਾ ਲੱਗਿਆ। ਆਉਣਾ ਖੈਰ ਜ਼ਿਆਦਾ ਆ, ਇੱਥੇ ਆਉਂਦੇ ਨੇ, ਰੋਜ਼ੀ ਰੋਟੀ ਕਮਾਉਂਦੇ ਨੇ, ਪੈਰ ਲੱਗ ਜਾਂਦੇ ਨੇ, ਟਿਕਦੇ ਨੇ, ਪਰ ਕੁਝ ਲੋਕ ਵਾਪਸ ਵੀ ਚਲੇ ਜਾਂਦੇ ਨੇ। ਇਹ ਜਿਹੜਾ ਵਰਤਾਰਾ ਆਮ ਹੈ, ਪਰ ਹੁਣ ਇਹ ਵਰਤਾਰਾ ਇਸ ਕਰਕੇ ਖਾਸ ਹੋ ਗਿਆ ਕਿ ਇੱਥੋਂ ਜਾਣ ਵਾਲਿਆਂ ਦੀ ਗਿਣਤੀ ਬਹੁਤ ਵੱਧ ਗਈ ਹੈ ਜੀ।
ਇਹ ਸਵਲੀਨ, ਜਦੋਂ ਕੁ ਦਾ ਹਿਸਾਬ ਕਿਤਾਬ ਰੱਖਿਆ ਜਾਣ ਲੱਗਾ ਹੈ, ਉਦੋਂ ਤੋਂ ਬਾਅਦ ਆ ਜਿਹੜਾ 25 ਸਾਲ ਚੱਲ ਰਿਹਾ 2025, ਇਹਦੇ ਪਹਿਲੇ 3 ਮਹੀਨੇ, 1 ਜਨਵਰੀ ਤੋਂ ਲੈ ਕੇ 1 ਅਪ੍ਰੈਲ ਤੱਕ, ਇਹ ਜਿਹੜੇ 3 ਮਹੀਨੇ ਨੇ ਕੁਆਟਰ ਹੈ, ਫਸਟ ਕੁਆਟਰ, ਤੇ ਸਾਲ ਦੇ ਵਿੱਚ ਵੱਖਰੇ ਵੱਖਰੇ ਕੁਆਟਰ ਦੀ ਵੱਖਰੀ ਵੱਖਰੀ ਰਿਪੋਰਟ ਹੁੰਦੀ ਹੈ, ਕਿੰਨੇ ਆਏ, ਕਿੰਨੇ ਗਏ, ਕਿੰਨੀ ਆਬਾਦੀ, ਸਭ ਕੁਝ ਹੁੰਦਾ।
ਹੂੰ ਹੂੰ
ਕਿਉਂਕਿ ਇਹ ਜਿਹੜਾ 2025 ਦਾ ਪਹਿਲਾ ਕੁਆਟਰ ਹੈ, ਜਨਵਰੀ, ਫਰਵਰੀ, ਮਾਰਚ, ਪ੍ਰੀਸਾਈਜ਼ਲੀ 1 ਅਪ੍ਰੈਲ ਤੱਕ ਜਿਹੜੇ ਅੰਕੜੇ ਨੇ, ਉਹਨਾਂ ਮੁਤਾਬਕ ਜੇ ਉਹਨਾਂ ਤੇ ਝਾਤ ਮਾਰੀਏ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਕਾਫੀ ਸਾਰੇ ਲੋਕ ਜਿਹੜੇ ਨੇ ਪਰਮਾਨੈਂਟਲੀ Canada ਛੱਡ ਗਏ ਨੇ। ਇਹ ਹੈ ਐਮੀਗ੍ਰੇਸ਼ਨ। ਜਿਵੇਂ ਇਮੀਗ੍ਰੇਸ਼ਨ ਹੁੰਦੀ ਹੈ ਆਈ ਦੇ ਨਾਲ, ਇਹਦੇ ਮੂਹਰੇ ਈ ਲੱਗ ਜਾਂਦੀ ਹੈ, ਭਾਵ ਜਿਹੜਾ Canada ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟ ਜਿਹੜਾ ਉਹ ਛੱਡ ਕੇ ਜਾਂਦਾ ਹੈ।
ਹੂੰ
ਇਹ ਖਾਸ ਗੱਲ ਨੋਟ ਕਰਨ ਵਾਲੀ ਗੱਲ ਕਿ ਕੱਚਾ ਨਹੀਂ ਹੈ ਇੱਥੇ, ਕੱਚੇ ਛੱਡ ਕੇ ਗਏ ਨੇ, ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ ਇਸ ਕੁਆਟਰ ਦੇ ਵਿੱਚ ਪਹਿਲੇ 3 ਮਹੀਨਿਆਂ 'ਚ, ਉਹ 60,000 ਦੇ ਲਾਗੇ ਛਾਗੇ ਹੈ।
ਹੂੰ
ਪਰ ਪੱਕੇ PR ਜਿਹੜੇ ਨੇ ਜਦੋਂ ਛੱਡ ਜਾਂਦੇ ਨੇ ਤਾਂ ਉਹਨਾਂ ਦੇ ਵੀ ਅੰਕੜੇ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ। ਸੋ ਆਊਟਫਲੋ ਵੀ ਕਿਹਾ ਜਾਂਦਾ ਇਸ ਨੂੰ, ਤੇ ਲੋਕਲ ਕੰਡੀਸ਼ਨ ਦੇ ਨਾਲ ਉਹਨਾਂ ਦੀ ਜੋ ਇੱਕ ਸੈਟਿਸਫੈਕਸ਼ਨ ਲੈਵਲ ਜਿਹੜਾ ਆ ਉਹ ਜਦੋਂ ਵਿਗੜ ਜਾਂਦਾ ਤਾਂ ਫਿਰ ਲੋਕ ਵਾਪਸ ਜਾਂਦੇ ਨੇ। ਇਹਦੇ ਵਿੱਚ ਕਈ ਕਾਰਨ ਹੋ ਸਕਦੇ ਨੇ, ਵੈਦਰ ਵੀ ਹੋ ਸਕਦਾ, ਇਕਨੋਮਿਕ ਆਰਥਿਕ ਕਾਰਨ ਵੀ ਹੋ ਸਕਦਾ, ਪੋਲੀਟੀਕਲ ਕਾਰਨ ਵੀ ਹੋ ਸਕਦਾ, ਹਾਊਸਿੰਗ ਜਾਂ ਬ੍ਰੇਨ ਡਰੇਨ ਵੀ ਹੋ ਸਕਦਾ।
ਹੂੰ
ਹੁਣ ਕਦੋਂ ਕਿੰਨੇ ਕੁ ਲੋਕ ਗਏ ਨੇ, ਇਹਦੇ ਬਾਰੇ ਮੋਟੇ-ਮੋਟੇ ਜਿਹੜੇ ਅੰਕੜੇ ਨੇ ਉਹ ਸਾਂਝੇ ਕਰ ਲੈਂਦੇ ਆ। ਇਹ ਯਾਦ ਰੱਖਣਾ ਕਿ ਜਿਹੜੇ ਅੰਕੜੇ ਨੇ ਇਹ ਕੁਆਟਰ ਦੇ ਹਿਸਾਬ ਨਾਲ ਨੇ, ਪਹਿਲੇ 3-3 ਮਹੀਨਿਆਂ ਦੇ ਨੇ, ਪੂਰੇ ਸਾਲ ਦੇ ਨਹੀਂ ਅੰਕੜੇ। ਇਹਦੇ ਵਿੱਚ 1953 ਤੋਂ ਜਦੋਂ ਤੋਂ ਹਿਸਾਬ ਕਿਤਾਬ ਰੱਖਿਆ ਜਾਣ ਲੱਗਾ ਤਾਂ ਉਸ ਵੇਲੇ ਮੰਨਿਆ ਗਿਆ ਕਿ 12,500 ਲੋਕ 1953 ਦੇ ਵਿੱਚ ਪਹਿਲੇ 3 ਮਹੀਨਿਆਂ 'ਚ Canada ਛੱਡ ਗਏ। ਫਿਰ ਉੱਥੇ ਕੀ ਅੰਕੜੇ ਰਹੇ, 1968 ਲਾਗੇ ਜਾ ਕੇ ਫਿਰ ਇੱਕਦਮ ਵਾਧਾ ਆਇਆ, ਤਕਰੀਬਨ 25%, 25,000 ਲੋਕ ਜਿਹੜੇ ਸੀ ਉਹ ਪਹਿਲੇ 3 ਮਹੀਨਿਆਂ 'ਚ Canada ਛੱਡ ਗਏ। ਫਿਰ ਕਾਫੀ ਗਿਰਾਵਟ ਰਹੀ ਆ, ਕਾਫੀ ਇਹ 8, 10, 12%, 8, 10, 12 ਹਜ਼ਾਰ ਦੇ ਲਾਗੇ ਪਹਿਲੇ 3 ਮਹੀਨੇ ਦੇ ਅੰਕੜੇ ਰਹੇ। ਫਿਰ 2020 ਲਾਗੇ ਫਿਰ ਜਾ ਕੇ ਉਛਾਲ ਆਇਆ ਤੇ 20,000 ਲੋਕ ਜਿਹੜੇ ਸੀ ਉਹ ਪਹਿਲੇ 3 ਮਹੀਨਿਆਂ 'ਚ Canada ਛੱਡ ਗਏ। 2021 ਦੀ ਗੱਲ ਕਰੀਏ ਤਾਂ ਤਕਰੀਬਨ 17-18 ਹਜ਼ਾਰ ਛੱਡ ਗਏ। 22 ਦੇ ਵਿੱਚ ਤਕਰੀਬਨ 25,000 ਛੱਡ ਗਏ। ਫਿਰ ਇਹ ਥੋੜ੍ਹਾ ਅੰਕੜਾ ਉਦੋਂ ਦਾ ਹੀ ਹਾਈ ਆ। 23 ਦੇ ਵਿੱਚ ਵੀ 25, 25,500 ਛੱਡ ਗਏ। 24 ਦੇ ਵਿੱਚ ਫਿਰ ਜਿਹੜਾ ਸੀ ਪੁਰਾਣੇ ਰਿਕਾਰਡ ਤੋਂ ਵੀ ਕਾਫੀ ਜਿਹੜਾ ਸੀ, ਜਦੋਂ ਤੋਂ ਰਿਕਾਰਡ ਹੋਣ ਲੱਗਾ, ਉਹਦੇ ਵਿੱਚ ਹਾਈ ਚਲੇ ਗਏ। ਤਕਰੀਬਨ 26,000 ਲੋਕ ਜਿਹੜੇ ਸੀ ਪਹਿਲੇ 3 ਮਹੀਨਿਆਂ ਵਿੱਚ PR ਜਿਹੜੇ ਸੀ Canada ਨੂੰ ਛੱਡ ਗਏ। ਤੇ ਆਹ ਜਿਹੜਾ 25 ਹੈ ਮਹੀਨਾ, ਜਿਹੜਾ ਸਾਲ ਚੱਲ ਰਿਹਾ, ਇਹਦੇ ਵਿੱਚ ਸਾਰੇ ਰਿਕਾਰਡਾਂ ਤੋਂ ਵੱਧ ਪਹਿਲੇ 3 ਮਹੀਨਿਆਂ ਦੇ ਵਿੱਚ 27,000 ਤੋਂ ਵੱਧ ਲੋਕ ਜਿਹੜੇ ਨੇ Canada ਨੂੰ ਅਲਵਿਦਾ ਕਹਿ ਗਏ ਨੇ PR। ਔਰ ਇਹਦੇ ਵਿੱਚ ਇਹ ਵੀ ਹੈ ਕਿ ਜਿਹੜੇ ਅੰਕੜੇ ਦੱਸਦੇ ਨੇ ਕਿ ਜ਼ਿਆਦਾ ਜਿਹੜੇ ਲੋਕ ਛੱਡ ਕੇ ਜਾਂਦੇ ਨੇ ਨਾ, ਉਹ ਤੀਸਰੇ ਕੁਆਟਰ 'ਚ ਜਾਂਦੇ ਨੇ, ਭਾਵ ਜੁਲਾਈ, ਅਗਸਤ, ਸਤੰਬਰ ਦੇ ਵਿੱਚ ਜਾਂਦੇ ਨੇ। ਸੋ ਇਹ ਜੇ ਜਿਹੜਾ ਹੈ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਇੰਨੇ ਛੱਡ ਗਏ ਨੇ, ਤਾਂ ਫਿਰ ਗਾਂਹ ਹੋਰ ਜ਼ਿਆਦਾ ਜਾ ਸਕਦੇ ਨੇ। ਇਹਦੀ ਐਮੀਗ੍ਰੇਸ਼ਨ ਜਿਹੜੀ ਹੈ, ਇਹ ਕਾਫੀ ਜ਼ਿਆਦਾ ਹੋ ਰਹੀ ਹੈ। ਕੰਟਰੀ ਦੇ ਵਿੱਚ ਐਸਟੀਮੇਟ ਕੀਤਾ ਜਾਂਦਾ ਹੈ ਕਿ ਪਿਛਲੇ ਸਾਲ ਨਾਲੋਂ ਜਿਹੜਾ ਅੰਕੜਾ 3% ਵੱਧ ਗਿਆ ਤੇ 2017 ਦੇ ਵਿੱਚ ਕਾਫੀ ਹਾਈਐਸਟ ਐਵਰ ਸੀ, ਲਾਰਜੈਸਟ ਐਵਰ ਜਿਹੜਾ ਰਿਕਾਰਡ ਕੀਤਾ ਗਿਆ ਸੀ, ਉਸ ਤੋਂ ਬਾਅਦ ਇਹ ਬਹੁਤ ਉੱਚਾ ਹੈ। ਸੀਜ਼ਨਲ ਟ੍ਰੈਂਡ ਹੈ ਤੇ ਇਹਨੂੰ ਬੈਡ ਨਿਊਜ਼ ਵੀ ਕਿਹਾ ਜਾ ਸਕਦਾ, ਪਰ ਇਹ ਮੈਂ ਜਿੱਥੋਂ ਜਿੱਥੋਂ ਇਨਫੋਰਮੇਸ਼ਨ ਲਈ ਆ, ਉਹਨਾਂ ਦਾ ਹੈਡਿੰਗ ਸੀ "Gone for left Canada for good", ਭਾਵ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਜਿਹੜੇ ਸੀ ਇਮੀਗ੍ਰੈਂਟ ਜਿਹੜੇ ਸੀ ਪਿਛਲੇ ਸਾਲਾਂ ਦੇ ਵਿੱਚ ਬੁਲਾ ਲਿਆ, ਜਿਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਸੀ ਉਹ ਇੱਥੇ ਨਵੇਂ ਆਏ ਨੇ। ਸੋ ਬਹੁਤ ਸਾਰੇ ਉਮੀਦ ਕਰ ਰਹੇ ਨੇ ਜਾਂ ਸਰਕਾਰ ਵੀ ਕਰ ਰਹੀ ਕਿ ਹਾਊਸਿੰਗ ਤੇ ਥੋੜ੍ਹਾ ਪ੍ਰੈਸ਼ਰ ਘਟੇ, ਹੋਰ ਸਰਵਿਸਿਜ਼ ਤੇ ਪ੍ਰੈਸ਼ਰ ਘਟੇ, ਕੁਝ ਲੋਕ ਚਲੇ ਜਾਣ ਤਾਂ ਸ਼ਾਇਦ ਸਾਨੂੰ ਇਹ ਬਿਹਤਰ ਹੀ ਹੋਵੇਗਾ ਸਾਡੇ ਲਈ।